ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਵੀ 19 ਮਾਰਚ ਨੂੰ ਕੇਂਦਰ ਨਾਲ ਜਿਹੜੀ ਮੀਟਿੰਗ ਸੀਗੀ, ਉਸ ਮੀਟਿੰਗ ਦੇ ਵਿੱਚ ਬੁਲਾ ਕੇ ਔਰ ਮੀਟਿੰਗ ਵੀ ਆਪਣੇ ਢੰਗ ਨਾਲ ਨਿਬੜ ਗਈ ਸੀ। ਅਗਲੀ ਮੀਟਿੰਗ ਜਿਹੜੀ ਸੀ, ਉਹ ਸ਼ਿਵਰਾਜ ਚੌਹਾਨ ਜੀ ਕਹਿੰਦੇ ਸੀ ਵੀ ਅਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ। 4 ਮਈ ਦੀ ਸੀ, ਹੁਣ ਮੇਰੇ ਖਿਆਲ ਉਹਦੇ 'ਚ ਵੀ ਕੋਈ ਤਬਦੀਲੀ ਆ ਰਹੀ ਆ, ਉਹ ਮਿਲ ਗਈ ਸੀ। ਉਪਰੰਤ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਨਾਲ ਵੱਖਰੀ ਗੱਲ ਕਰ ਲਓ, ਕਿਉਂਕਿ 18 ਦੀ ਰਾਤ ਨੂੰ ਫੋਰਸਾਂ ਦੇ ਇਕੱਠੇ ਹੋਣ ਦੀਆਂ ਖਬਰਾਂ ਸੀਗੀਆਂ। ਕਿਉਂ ਇਕੱਠੇ ਹੋ ਰਹੇ, ਕੀ ਨਹੀਂ, ਇਹ ਨਹੀਂ ਸੀ ਕੋਈ ਖਬਰ ਹੈਗੀ। ਚਲ ਅਸੀਂ ਇੱਥੋਂ ਲਗਭਗ 7 ਵਜੇ ਤੁਰ ਗਏ ਸੀਗੇ, ਉਦੋਂ ਮੋਰਚਿਆਂ ਦੇ ਨੇੜੇ ਫੋਰਸ ਨਹੀਂ ਸੀ ਹੈਗੀ। ਸਵੇਰੇ ਜਦੋਂ ਅਸੀਂ ਗਏ ਆ ਲੀਡਰ ਸਾਰੇ, ਤੇ ਲਗਭਗ 8:30 ਵਜੇ ਅਸੀਂ ਉੱਥੇ ਪਹੁੰਚੇ, 9 ਵਜੇ ਸਾਡੀ ਮੀਟਿੰਗ ਆ। ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਿਆਂ ਦੇ ਨੇੜੇ ਫੋਰਸ ਕੁਝ ਦਿਖ ਰਹੀ ਹੈ, ਨਜ਼ਰ ਆ ਰਹੀ ਹੈ। ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਵੀ ਮੀਟਿੰਗ ਤੋਂ ਬਾਅਦ 10 ਕੁ ਵਜੇ ਟਾਈਮ ਲੱਗਾ ਹੋਊਗਾ, ਦੂਰ ਦੁਰਾਡੇ ਆਉਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ। ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ, ਆਏ ਹੈਗੇ ਆ। ਔਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ, ਉਦੋਂ ਦੋ ਮੰਤਰੀ ਸੀਗੇ, ਖੁੱਡੀਆਂ ਸਾਹਿਬ ਤੇ ਲਾਲ ਚੰਦ ਜੀ ਕਟਾਰੂਚੱਕ। ਅਸੀਂ ਜਦੋਂ ਕਿਹਾ ਵੀ ਐਡੇ ਵੱਡੇ ਪੱਧਰ ਤੇ ਫੋਰਸ ਕਿਉਂ ਉੱਥੇ ਲਾਈ ਗਈ, ਕੀ ਮੋਰਚਾ ਚੁਕਾਉਣਾ ਚਾਹੁੰਦੇ ਹੋ, ਕੀ ਮਨਸ਼ਾ ਵਾ, ਦੱਸ ਦਿਓ। ਕਹਿੰਦਾ ਨਹੀਂ ਜੀ, ਜਾਣੀ ਚ ਕੋਈ ਆਟੇ 'ਚ ਲੂਣ ਵਾਲੀ ਗੱਲ ਵੀ ਨਹੀਂ ਹੈਗੀ ਵੀ ਮੋਰਚਾ ਚੁਕਾਉਣ ਦਾ ਕੋਈ ਇਰਾਦਾ ਨਹੀਂ, ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂਗਾ। ਅਸੀਂ ਦੋਹਰੇ ਦੋਹਰੇ ਤੇਹਰੇ ਤੇਹਰੇ ਸਵਾਲ, ADGP intelligence ਵੀ ਚਲਾ ਗਿਆ, ਠੀਕ ਹੈ, ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ। ਤਾਂ ਚਲੋ ਉਦੋਂ ਬਾਅਦ ਜਦੋਂ ਗੱਲਬਾਤ 'ਚ ਅਗਲੀ ਮੀਟਿੰਗ ਮਿਲੀ ਆ, ਫੋਰਸਸ ਵੀ ਇੱਥੋਂ ਪਿੱਛੇ ਹਟ ਗਈਆਂ, ਥੋੜ੍ਹੀਆਂ ਪਿਛਾਂਹ ਹਟ ਗਈਆਂ, ਘੇਰਾ ਸਟੇਜ ਮੁੱਕ ਗਈ ਇੱਥੇ, ਜੋ ਖਬਰਾਂ ਮਿਲੀਆਂ। ਫਿਰ ਦੁਬਾਰਾ ਸਟੇਜ ਲਾਈ ਬੰਦਿਆਂ ਨੇ ਜਦੋਂ ਫੋਰਸ ਅੱਗੇ ਵਧੀ ਆ। ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜ੍ਹਾ ਜਿਹਾ ਰੈਲਾ ਕਰਕੇ ਪਿਛਾਂਹ ਹਟ ਜਾਣਾ ਵੀ ਕਿਸਾਨ ਅਵੇਸਲੇ ਹੋ ਜਾਣ। ਔਰ ਜਦੋਂ ਕਿਸਾਨਾਂ ਨੂੰ ਲੱਗਿਆ ਵੀ ਅਗਲੀ ਮੀਟਿੰਗ ਮਿਲ ਗਈ ਆ, ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾਅ ਨਹੀਂ, ਔਰ ਉਦੋਂ ਬਾਅਦ ਅਸੀਂ ਵੀ ਪਹਿਲੋਂ ਆਗੂ ਫੜੀਏ। ਤਾਂ ਲਗਭਗ ਜਿਹੜੇ ਇਹ ਖਬਰਾਂ 'ਚ ਆ ਰਿਹਾ ਵੀ ਪੰਜਾਬ ਦੀ ਧਰਤੀ ਤੋਂ, ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ, ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ। ਔਰ ਉੱਥੇ ਚੰਡੀਗੜ੍ਹ ਨਹੀਂ, ਪੰਜਾਬ ਪੁਲਿਸ ਦੀ ਸਿਕਿਉਰਿਟੀ, SSP Punjab police ਦੀ ਅੰਦਰ ਸਿਕਿਉਰਿਟੀ ਤੇ ਸੀ, ਪੰਜਾਬ ਪੁਲਿਸ ਦੀ ਸਾਰੀ ਅਫਸਰਸ਼ਾਹੀ ਉੱਥੇ ਸੀ। ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਿਤ ਆ, ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਿਤ ਵੀ ਇਹਨਾਂ ਨਾਲ ਰਲ ਜਾਂਦਾ। ਤਾਂ ਸਾਰੀ ਪੰਜਾਬ ਦੀ ਫੋਰਸ ਸੀਗੀ। ਬਾਕੀ ਬਹਾਦਰਗੜ੍ਹ ਕਿਲੇ ਲੈ ਕੇ ਗਏ ਆ, ਰਾਤ ਦੇ 12 ਵਜੇ ਸਾਨੂੰ ਜੇਲ੍ਹ 'ਚ ਪਟਿਆਲੇ ਸ਼ਿਫਟ ਕੀਤਾ, ਸਾਰੀ ਲੀਡਰਸ਼ਿਪ ਸੀਗੀ। ਉਪਰੰਤ ਮੇਰੇ ਖਿਆਲ 26 ਤਰੀਕ ਨੂੰ ਮੈਨੂੰ ਸੱਦ ਕੇ ਜੇਲਰ ਨੇ ਦੱਸਿਆ ਹੈਗਾ ਵੀ ਉੱਪਰੋਂ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਕਤਸਰ ਸਾਹਿਬ ਭੇਜਣਾ, ਰਾਏ ਸਾਹਿਬ ਨੂੰ ਅਸੀਂ ਜਿਹੜਾ ਵਾ ਫਰੀਦਕੋਟ ਭੇਜ ਰਹੇ ਆ ਔਰ ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ। ਉਦੋਂ 400 ਕਿਸਾਨ ਰਿਹਾਅ ਹੋ ਚੁੱਕਾ ਸੀ। ਅਸੀਂ ਕਿਹਾ ਕੋਈ ਗੱਲ ਨਹੀਂ, ਉਹ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ, ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ।
ਔਰ ਬਾਕੀ ਆਗੂ ਉੱਥੇ ਸੀ। ਜੋ ਅਸੀਂ ਪਟਿਆਲਾ ਜੇਲ੍ਹ 'ਚ ਦੇਖਿਆ, ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ। ਜਿਹੜਾ ਕਹਿੰਦੇ ਨਾ ਯੁੱਧ ਨਸ਼ਿਆਂ ਵਿਰੁੱਧ, ਅੰਦਰ ਸਮੈਕ ਖੁੱਲੀ ਚੱਲਦੀ ਆ। ਭਗਵੰਤ ਮਾਨ ਜੀ ਆਉਣ ਤੇ ਦੌਰਾ ਕਰਨ ਸਾਡੇ ਨਾਲ ਜੇਲ੍ਹਾਂ ਦੇ ਵਿੱਚ, ਠੀਕ ਹੈ ਜੀ। ਉਹ ਕਿਹਦੀ ਹੈ? ਔਰ ਜਿਹੜੇ ਫੜੇ ਜਾ ਰਹੇ ਮੁੰਡੇ, ਕੋਈ ਵੱਡਾ ਤਸਕਰ ਨਹੀਂ ਹੈਗਾ। ਕਿਸੇ ਨੂੰ 5 ਗ੍ਰਾਮ ਵਾਲਾ, 3 ਗ੍ਰਾਮ ਵਾਲਾ, 10 ਗ੍ਰਾਮ ਵਾਲਾ, ਜਿਹੜੇ ਨਸ਼ੇ ਤੋਂ ਪੀੜਤ ਨੇ ਮੁੰਡੇ, ਛੋਟੇ ਛੋਟੀਆਂ ਉਮਰਾਂ ਨੇ, ਉਹਨਾਂ ਵਿੱਚੋਂ ਕੋਈ ਵੀ ਜ਼ਿਆਦਾਤਰ ਤਾਂ ਮੈਨੂੰ ਤਸਕਰ ਨਜ਼ਰ ਨਹੀਂ ਆਏ, ਨੌਜਵਾਨ ਸੀ। ਤੋ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸੁਦਾਗਰ ਫੜਨੇ ਆ, ਤਸਕਰ ਫੜਨੇ ਆ, ਨਸ਼ਿਆਂ ਦਾ ਸੁਦਾਗਰ ਤਾਂ ਅਜੇ ਤੱਕ ਕੋਈ ਨਹੀਂ ਫੜਿਆ ਹੈਗਾ। ਤੋ ਇਸ ਕਰਕੇ ਨਸ਼ਿਆਂ ਵਿਰੁੱਧ ਜੰਗ ਨਹੀਂ ਸੀ, ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢੰਗ ਉਹਦਾ ਇਹ ਵੀ ਲੋਕ ਨਸ਼ਿਆਂ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦਿਓ ਵੀ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਆ। ਅੰਦਰ ਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮੁਹਿੰਮ ਵਿੱਢੀ ਸੀ। ਪਹਿਲਾਂ 5 ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ, ਜ਼ਬਰਦਸਤੀ ਕੁੱਟਿਆ ਗਿਆ, ਠੀਕ ਹੈ, ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ 19 ਨੂੰ ਮੋਰਚੇ ਇੱਥੋਂ ਖੇੜੇ ਗਏ। ਯਾਰ ਇਹ ਕਹਿ ਲਓ ਇੱਕ ਮਹੀਨਾ, ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ। ਔਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ, ਜਿਹੜੇ ਪਹਿਲੋਂ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ, ਵੀ ਇਹ ਸੜਕਾਂ, ਇਹ ਭਗਵੰਤ ਮਾਨ ਜੀ ਦਾ ਬਿਆਨ ਹੈ, ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ, ਸਾਰੇ ਮੰਤਰੀ ਕਹਿੰਦੇ ਰਹੇ, ਕੇਜਰੀਵਾਲ ਕਹਿੰਦਾ ਰਿਹਾ ਵੀ ਕਿਸਾਨਾਂ ਦਾ ਕੋਈ ਕਸੂਰ ਨਹੀਂ, ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ। ਇਹਨਾਂ ਦੇ ਪਹਿਲੇ ਬਿਆਨ ਕੱਢ ਲਓ, ਇਹ ਕਹਿੰਦੇ ਕੇਂਦਰ ਨੇ ਕੰਧਾਂ ਕੱਢ ਕੇ ਰੋਕੇ ਹੈਗੇ ਆ, ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ, ਸਾਡਾ ਕਹਿੰਦਾ ਲੈਣਾ ਦੇਣਾ ਨਹੀਂ। ਹੁਣ ਉਹੀ ਅਰੋੜਾ ਸਾਹਿਬ, ਠੀਕ ਹੈ, ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ, ਲੋਕ ਰਾਹ ਬੰਦ ਕਰਕੇ ਤੰਗ ਸੀਗੇ। ਹਾਂ, ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ, ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ। ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ, ਆਮ ਲੋਕਾਂ ਨੂੰ ਤਕਲੀਫ ਆਉਂਦੀ ਹੈ, ਕੋਈ ਰੋਲ ਨਹੀਂ, ਕੋਈ ਰੌਲਾ ਨਹੀਂ। ਇਹਦੇ 'ਚ ਕਹਿ ਲਓ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ, ਉਹਨਾਂ ਨੂੰ, ਵਪਾਰੀਆਂ ਨੂੰ ਵੀ ਰਾਹ ਬੰਦ ਹੋਣ ਨਾਲ ਸਮੱਸਿਆ ਹੀ ਆਉਂਦੀਆਂ ਹੁੰਦੀਆਂ, ਇਹ 'ਚ ਕੋਈ ਰੌਲਾ ਨਹੀਂ। ਪਰ ਰਾਹ ਬੰਦ ਕਿਹਨਾਂ ਨੇ ਕੀਤੇ? ਅੱਜ ਸਾਰੇ ਪ੍ਰੈਸ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ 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 ਸੀਗੇ, ਉਹ ਕਿੱਡੇ ਵੱਡੇ ਕੰਟੇਨਰ ਲੱਗੇ ਸੀ। ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ, ਨਾ ਕਿ ਸਾਡੇ ਸੀਗੇ। ਤੋ ਕਹਿ ਲਓ ਵੀ ਆਪਣੀ ਜਿਹੜਾ ਕੇਜਰੀਵਾਲ ਜੀ ਆ ਉਹਦੀ ਬਲੀ ਬਚਾਈ ਆ, ਆਪਣੇ ਜਿਹੜੇ ਦਿੱਲੀ ਦੇ ਮੰਤਰੀ ਯਾਰ ਭਗਵੰਤ ਮਾਨ ਨੇ ਆਪ ਦਾ ਕਰਪਸ਼ਨ ਲਈ, ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ, ਜੋ ਸਾਡਾ ਮੰਨਣਾ ਵਾ। ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗੱਠਜੋੜ ਚੱਲ ਰਿਹਾ ਵਾ। ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ, ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ ਮਤ ਸੋਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗੱਠਜੋੜ ਨੇ, ਮੇਰਾ ਵਿਅਕਤੀਗਤ ਹੀ ਮਤ ਹੈ ਇੱਥੇ। ਔਰ ਮੈਂ ਕਹਿੰਦਾ ਐਨਡੀਏ ਨੂੰ ਵੀ ਸੋਚਣਾ ਚਾਹੀਦਾ, ਪੁੱਛ ਲੈਣ ਕੇਜਰੀਵਾਲ ਨੂੰ ਵੀ, ਸੌਰੀ, ਇੰਡੀਆ ਗੱਠਜੋੜ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ, ਉਹ ਮੋਦੀ ਦੇ ਗੱਠਜੋੜ ਦੇ ਵਿੱਚ ਹੈਗੇ ਆ ਤੇ ਇੰਡੀਆ ਗੱਠਜੋੜ ਦੇ ਵਿੱਚ ਹੈਗੇ ਆ। ਸਾਨੂੰ ਨਹੀਂ ਲੱਗਦਾ, ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਭਾਜਪਾ ਨਾਲ ਰਲ ਕੇ ਇਲੈਕਸ਼ਨ ਲੜਨਗੇ, ਚ ਕੋਈ ਦੋ ਰਾਏ ਨਹੀਂ ਹੈ, ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ। ਅੰਦੋਲਨ ਕੱਲ ਵੀ ਚੱਲਦਾ ਸੀ, ਅੰਦੋਲਨ ਦਾ ਇੱਕ ਰੂਪ ਸੀਗਾ ਨਾ। ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ, ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ। ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਹਾਲਿਆ ਗਿਆ, ਅਸੀਂ ਬੈਠੇ ਆ। ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ, ਉਹ ਵੀ ਸਰਕਾਰ ਦੀ ਨਾਕਾਮੀ ਸੀ, ਅਸੀਂ ਤਾਂ ਜਗ੍ਹਾ ਮੰਗਦੇ ਰਹੇ। ਹਾਂ, ਜਿਹੜਾ ਧਰਨਾ ਆਪਣਾ ਚੰਡੀਗੜ੍ਹ ਲੱਗਣਾ ਸੀ, ਉਹਦੇ ਲਈ 34 ਸੈਕਟਰ ਮੰਗਿਆ ਸੀਗਾ, ਉਹਨੂੰ ਕੋ ਖਦੇੜ ਦਿੱਤਾ ਗਿਆ। ਜਿਹੜਾ ਧਰਨਾ ਡੱਲੇਵਾਲ ਦੇ ਪਿੰਡ ਲੱਗਾ ਸੀ, ਉਹਨੂੰ ਬੈਰੀਕੇਟਿੰਗ ਕਰਕੇ ਉਹਨੂੰ ਕੋ ਖਤਮ ਕਰ ਦਿੱਤਾ ਗਿਆ। ਜਿਹੜਾ ਧਰਨਾ ਇੱਥੇ ਇਕੱਠ ਕਰਨ ਲਈ ਪੁਆਧ ਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ। ਤਾਂ ਇਹ ਸਰਕਾਰ ਦੀ ਨੀਅਤ ਤੇ ਨੀਤੀ ਆ, ਪਰ ਅਸੀਂ ਕਹਿੰਦੇ ਕਦੇ ਵੀ ਸਰਕਾਰ ਰੋਕਣੀ ਪਊਗੀ। ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ 'ਚ ਮੰਗ ਪੱਤਰ ਦੇਣ ਆਏ ਆ, ਜੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਐਲਾਨਾਂ 'ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ। ਜਿਹੜੇ 24 ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ, ਉਹ ਐਲਾਨ ਜਿਉਂ ਦੇ ਤਿਉਂ ਰਹਿਣਗੇ, ਉਹਨਾਂ ਵਿੱਚ ਕੋਈ ਵੀ ਬਦਲਾਅ ਨਹੀਂ ਲਿਆਂਦਾ ਜਾਊਗਾ। ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ, ਮਿੱਤਰ ਆ ਸਾਡਾ ਮਨਦੀਪ ਸਿੰਘ ਇੱਥੋਂ ਦਾ ਡੀਆਈਜੀ ਰੇਂਜ ਦਾ, ਵੀ ਮੈਂ ਕਿਹੜਾ ਰਿਟਾਇਰ ਹੋ ਚੱਲਿਆ। ਤੇ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ, ਅਸੀਂ ਕਿਹੜਾ ਜਥੇਬੰਦੀਆਂ ਛੱਡ ਚੱਲੇ, ਅਸੀਂ ਵੀ ਜੀਂਦੇ ਜਾਗਦੇ ਹਾਂ। ਹਾਂ, ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗਤ ਹੀ ਸਾਡਾ ਰੌਲਾ ਨਹੀਂ, ਜੇ ਰਿਟਾਇਰ ਹੋ ਵੀ ਜਾਓਗੇ, ਜਿਵੇਂ ਦੋ ਕੀ ਕਹਿੰਦੇ ਉਹਨੂੰ, ਦੋ ਜਸਕਰਨ ਸਿੰਘ ਤੇ ਇੱਕ ਭਾਰਗਵ, ਹੁਣ ਨਾ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ, ਤੁਸੀਂ ਵੀ ਠੇਕੇ ਤੇ ਭਰਤੀ ਹੋ ਕੇ ਆ ਜਾਓ, ਕੋਈ ਰੌਲਾ ਨਹੀਂ ਹੈਗਾ। ਅਸੀਂ ਰਹਿਣਾ, ਮੋਰਚੇ ਵੀ ਲੱਗਦੇ ਰਹਿਣੇ, ਅੰਦੋਲਨ ਵੀ ਚੱਲਦੇ ਰਹਿਣੇ ਆ। ਹੋ ਸਕਦਾ ਕੱਲ ਨੂੰ ਇਹ ਲੋਕਾਂ ਦੀ ਮਰਜ਼ੀ ਆਪਦੀ, ਲੋਕ ਕਿਹਨੂੰ ਜਿਤਾਉਣਾ ਕਿਹਨੂੰ ਹਰਾਉਣਾ ਚਾਹੁੰਦੇ, ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ, ਪਰ ਪੰਜਾਬ ਦੇ ਲੋਕ ਕਿਉਂਕਿ ਡੈਮੋਕ੍ਰੇਸੀ ਇਸ ਮੁਲਕ ਵਿੱਚ ਅੰਦੋਲਨ ਕਰਦੇ ਸੀ, ਕਰਦੇ ਰਹਿਣਗੇ, ਉਹ 'ਚ ਕੋਈ ਰੌਲਾ ਨਹੀਂ ਹੈਗਾ। ਤਾਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ। ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ, ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ। ਸਾਡੀ ਤਾਂ ਸਮਝ ਹੈਗੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ, ਕਿਉਂਕਿ ਹੁਣ ਪਹਿਲੋਂ ਅਸੀਂ ਦੇਖਿਆ ਮੁਗਲਾਂ ਦੇ ਸਮੇਂ 'ਚ ਨੀਤੀ ਬਣਦੀ ਸੀ ਇਰਾਨ ਦੇ ਵਿੱਚ, ਨੀਤੀ ਬਣਦੀ ਸੀ ਅਫਗਾਨਿਸਤਾਨ ਦੇ ਵਿੱਚ, ਔਰ ਉਹ ਲਾਹੌਰ ਦਰਬਾਰ ਤੇ ਦਿੱਲੀ ਦਰਬਾਰ ਨੂੰ ਰਲ ਕੇ ਸਾਡੇ ਤੇ ਹਮਲਾਵਰ ਹੁੰਦੇ ਸੀ। ਹੁਣ ਨੀਤੀ ਤਾਂ ਬਣਦੀ ਆ ਵਾਸ਼ਿੰਗਟਨ ਦੇ ਵਿੱਚ ਕਾਰਪੋਰੇਟ ਦੀ, ਤੇ ਹੁਣ ਜਿਹੜਾ ਦਿੱਲੀ ਦਰਬਾਰ ਆ ਉਹ ਚੰਡੀਗੜ੍ਹ ਦਰਬਾਰ ਨਾਲ ਰਲ ਕੇ ਸਾਡੇ ਤੇ ਹਮਲਾ ਕਰਦਾ। ਤੇ ਅਸੀਂ ਕਹਿੰਦੇ ਜਿਹੜਾ ਚੰਡੀਗੜ੍ਹ ਦੇ ਵਿੱਚ ਚੰਗੇਜ਼ ਖਾਂ ਬੈਠਾ, ਪਹਿਲਾਂ ਇਹਦੇ ਨਾਲ ਨਿਬੜ ਲਈਏ ਸਾਰੇ। ਤੁਹਾਨੂੰ ਪਤਾ ਮੁੱਤਰੂ ਮੁੱਤਰੂ ਸ਼ਬਦ ਚੇਤੇ ਆ ਗਿਆ ਨਾ ਪ੍ਰੈਸ ਨੂੰ, ਪਹਿਲਾਂ ਇਹਦਾ ਕੰਡਾ ਕੱਢ ਲਈਏ, ਫਿਰ ਦਿੱਲੀ ਨਾਲ ਵੀ ਨਿਬੜਾਂਗੇ। ਦਿੱਲੀ ਦੇ ਖਿਲਾਫ ਵੀ ਅੰਦੋਲਨ ਜਾਰੀ ਰਹੂਗਾ, ਆਪਣੀਆਂ 12 ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ।
ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ, ਇਹਦੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ। ਇਸ ਕਰਕੇ ਆਏ ਸੀ ਵੀ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ, ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ। ਸ਼ੰਭੂ ਤੇ ਆਉਣੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਜਿੰਨੇ ਵੀ ਪੁਆਧ ਦੇ ਲੋਕ ਨੇ, ਅਸੀਂ ਇਹਨਾਂ ਲਈ ਵੱਖਰਾ ਸਮਾਂ ਕੱਢਾਂਗੇ, ਇਹਨਾਂ ਪਿੰਡਾਂ 'ਚ ਜਾਵਾਂਗੇ। ਹਰਿਆਣੇ ਦੇ ਨਜ਼ਦੀਕ ਦੇ ਲੋਕਾਂ ਨੇ, ਪੁਆਧ ਵਾਲੇ ਇਹਨਾਂ ਪਿੰਡਾਂ ਨੇ, ਆ ਬਾਜਵਾ ਢਾਬੇ ਤੇ ਬੈਠੇ ਇਹਨਾਂ ਸਾਰਿਆਂ ਨੇ ਜਿੰਨਾ ਅੰਦੋਲਨ ਦਾ ਸਹਿਯੋਗ ਦਿੱਤਾ, ਪੱਤਰਕਾਰ ਭਾਈਚਾਰੇ ਨੇ ਸਹਿਯੋਗ ਦਿੱਤਾ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਮੁਸ਼ਕਲਾਂ 'ਚ ਵੀ ਅੜੇ ਰਹੇ, ਭਾਵੇਂ ਸਮੱਸਿਆ ਵੀ ਆਉਂਦੀਆਂ ਸੀ, ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੋਣਗੀਆਂ, ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ ਔਰ ਸਾਡਾ ਸਾਥ ਨਹੀਂ ਛੁੱਟਿਆ। ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ, ਲੋਕਾਂ ਤੱਕ ਜਾਵਾਂਗੇ, ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ ਔਰ ਅਸੀਂ ਅਪੀਲ ਕਰਾਂਗੇ ਵੀ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜ ਜਾਓ, ਜਥੇਬੰਦ ਹੋਣਾ ਚਾਹੀਦਾ, ਜਥੇਬੰਦ ਹੋਇਆਂ ਤੋਂ ਬਗੈਰ ਗੁਜ਼ਾਰਾ ਨਹੀਂ। ਇਹ ਜੇ ਕੱਲੇ ਕੱਲੇ ਰਹੇ ਤੇ ਮਾਰ ਖਾਵਾਂਗੇ, ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ, ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ, ਨਾ ਰੁਜ਼ਗਾਰ ਦੇਣਾ ਹੈਗਾ, ਨੌਜਵਾਨੀ ਨੂੰ ਖਾਣ ਨੂੰ ਫਿਰਦੇ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿੱਥੋਂ ਤੱਕ ਸਵਾਲ ਹੈ ਪੱਤਰਕਾਰ ਭਾਈਚਾਰੇ ਦਾ, ਜਿਹੜੇ ਇਸ ਮੋਰਚੇ ਨੂੰ ਕਵਰੇਜ ਕਰ ਰਹੇ ਸੀ, ਪ੍ਰਭਜੀਤ ਸਿੰਘ, ਗੁਰਸ਼ਮਸ਼ੀਰ, ਮਨਦੀਪ ਪੁਨੀਆ, ਸੰਦੀਪ ਔਰ ਜਿਹੜਾ ਮੇਰੇ ਨਾਲ ਦੋ ਪੱਤਰਕਾਰ ਸੀਗੇ, ਇੱਕ ਤਾਂ ਕੁਲਦੀਪ ਜਿਹੜਾ ਸਪੋਕਸਮੈਨ ਦਾ ਸੀ, ਮਨਦੀਪ ਸਿੰਘ ਕੰਗ, ਜਿਹੜਾ ਮੇਰੇ ਸਾਹਮਣੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ, ਬਹੁਤ ਦੁਰਵਿਹਾਰ ਕੀਤਾ ਹੈਗਾ ਫੋਰਸ ਨੇ ਉਹਨਾਂ ਦੇ ਨਾਲ। ਤੋਂ ਅਸੀਂ ਮਨਜੋਤ ਸਿੰਘ ਕੰਗ ਤੋਂ ਇਸ ਗੱਲ ਦੀ ਨਿੰਦਿਆ ਕਰਦੇ ਆ। ਪ੍ਰੈਸ ਜੇ ਕਵਰੇਜ ਕਰਦੀ ਆ ਤੇ ਪ੍ਰੈਸ ਤਾਂ ਸਾਨੂੰ ਵੀ ਕਵਰੇਜ ਕਰਦੀ ਆ, ਸਰਕਾਰ ਨੂੰ ਵੀ ਕਵਰੇਜ ਕਰਦੀ ਆ, ਉਹਨਾਂ ਦਾ ਹੱਕ ਆ। ਇੱਕ ਜੇ ਚੌਥਾ ਸਤੰਭ ਹੈ ਮੁਲਕ ਦਾ ਤੇ ਪ੍ਰੈਸ ਤੇ ਵੀ ਭਗਵੰਤ ਸਰਕਾਰ ਦੇ ਹਮਲਾਵਰ ਹੋਈ ਆ ਵੀ ਭਗਵੰਤ ਮਾਨ ਦੀ ਸਰਕਾਰ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਵਿਖਾਲੀਆਂ ਜਾਣ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਤੁਹਾਡੀ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਵੀ ਪੰਜ ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਕਰਜ਼ੇ ਕਰਕੇ। ਅੱਜ ਵੀ ਪੰਜਾਬ ਦੇ ਅੰਦਰ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਆ। ਲੱਖਾਂ ਕਿਸਾਨ ਦੇਸ਼ ਵਿੱਚ ਖੁਦਕੁਸ਼ੀਆਂ ਕਰ ਗਏ ਕਰਜ਼ੇ ਕਰਕੇ। ਕਿਸੇ ਨੂੰ ਤਕਲੀਫ ਹੈਗੀ ਆ, ਜ਼ਰੂਰ ਦੱਸਿਓ। ਕਿਸਾਨਾਂ ਮਜ਼ਦੂਰਾਂ ਦੀਆਂ ਵੀ ਬਥੇਰੀਆਂ ਤਕਲੀਫਾਂ ਨੇ, ਉਹ ਤਕਲੀਫਾਂ ਦੂਰ ਕਰਨ ਵਾਸਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਲੜਾਈ ਅਸੀਂ ਸ਼ੁਰੂ ਕੀਤੀ ਸੀ ਔਰ ਇਹ ਲੜਾਈ ਨੂੰ ਲਗਾਤਾਰ ਜਾਰੀ ਰੱਖਾਂਗੇ। ਧੰਨਵਾਦ।
ਪ੍ਰਧਾਨ ਜੀ, ਜਿਹੜਾ ਸਮਾਨ ਵਗੈਰਾ ਇੱਥੋਂ ਚੱਕ ਲੈ ਗਏ, ਉਹਦੇ ਬਾਰੇ ਕੀ ਕਹੋਗੇ?
ਹਾਂ, ਬੋਲ ਵੀ, ਦੱਸ ਵੀ ਸਮਾਨ ਬਾਰੇ।
ਸਮਾਨ ਜਿਹੜਾ ਸਾਡਾ ਪੁਲਿਸ ਨੇ ਚੋਰਾਂ ਨੂੰ ਚੁਕਾਇਆ, ਸਾਡੇ ਸਿਲੰਡਰ, ਭਾਂਡੇ, ਤੇ ਇੱਥੋਂ ਤੱਕ ਕਿ ਟਰਾਲੀਆਂ, ਪਾਣੀ ਵਾਲੀਆਂ ਟੈਂਕੀਆਂ ਵੀ ਸਾਡੀਆਂ ਗਾਇਬ ਨੇ। ਜਿੰਨਾ ਸਾਡਾ ਤੰਬੂਆਂ ਦਾ ਸਮਾਨ ਸੀ, ਹੋਰ ਸਾਡਾ ਰਸਦ ਦਾ ਸਮਾਨ ਸੀ, ਉਹ ਵੀ ਚੋਰੀ ਕਰਕੇ ਲੈ ਗਏ ਆ।
ਐਮਐਲ ਦੇ ਗੁੰਡੇ ਤੇ ਉਹ ਪੁਲਿਸ ਪ੍ਰਸ਼ਾਸਨ ਰਲ ਕੇ ਚੋਰੀ ਕੀਤਾ ਗਿਆ। ਅਸੀਂ ਇਹ ਵੀ ਮੰਗ ਕਰਾਂਗੇ ਜਿਹੜੇ ਪੁਲਿਸ ਐਮਐਲ ਦੇ ਉੱਤੇ ਉਹ ਗੁੰਡਿਆਂ ਦੇ ਉੱਤੇ ਕਾਰਵਾਈ ਹੋਵੇ ਤੇ ਪਰਚਾ ਕੀਤਾ ਜਾਵੇ। ਸਾਡੇ ਇੱਕ ਲੀਡਰ ਬਲਵੰਤ ਸਿੰਘ ਬ੍ਰਾਹਮਕੇ ਤੇ ਹੋਰ ਕਈਆਂ ਦੇ ਤਸ਼ੱਦਦ ਕੀਤਾ ਗਿਆ ਹੈ, ਉਹ ਐਸਐਚਓ ਨੇ ਨਿੱਜੀ ਰੰਜਿਸ਼ ਨਾਲ ਉਹਨੂੰ ਸ਼ਬਦਾਵਲੀ ਮਾੜੀ ਵੀ ਬੋਲੀ ਹੈ। ਅਸੀਂ ਮੰਗ ਕਰਾਂਗੇ ਉਹਦੇ ਤੇ ਵੀ ਪਰਚਾ ਕੀਤਾ ਜਾਵੇ, ਕਾਰਵਾਈ ਜੇ ਨਾ ਹੋਈ ਤੇ ਅਸੀਂ ਸੰਘਰਸ਼ ਕਰਾਂਗੇ।
ਹਾਂ।
ਪ੍ਰਧਾਨ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਫਿਰ ਇੱਥੇ ਲੱਗ ਸਕਦਾ ਧਰਨਾ ਜੀ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਆਪਾਂ ਇੱਥੇ ਧਰਨਾ ਲਾਇਆ ਹੀ ਨਹੀਂ ਸੀਗਾ। ਸ਼ੰਭੂ ਸਾਡਾ ਕੋਈ ਇਰਾਦਾ ਨਹੀਂ ਸੀਗਾ ਵੀ ਸ਼ੰਭੂ ਬਹਿ ਕੇ ਸੜਕਾਂ ਜਾਮ ਕਰੀਏ।
ਤੁਸੀਂ ਬੈਠੇ ਸੀ ਉੱਥੇ ਬੈਠ ਸਕਦੇ ਹੋ।
ਅਸੀਂ ਤਾਂ ਦਿੱਲੀ ਵਾਸਤੇ ਆਏ ਸੀਗੇ, ਸਾਨੂੰ ਮਜਬੂਰਨ ਰੋਕਿਆ ਗਿਆ। ਹਾਂ, ਦਿੱਲੀ ਨੂੰ ਅੰਦੋਲਨ ਜਾਣ ਬਾਰੇ ਸਾਡੀ ਇੱਛਾ ਨਾ ਮੁੱਕੀ ਆ ਨਾ ਮੁੱਕੂਗੀ। ਇਹਦੇ ਬਾਰੇ ਫੈਸਲਾ ਦੋਵੇਂ ਫੋਰਮ ਜਥੇਬੰਦੀਆਂ ਮਿਲ ਕੇ ਕਰਨਗੀਆਂ। ਫਿਲਹਾਲ ਅਜਿਹਾ ਕੋਈ ਫੈਸਲਾ ਨਹੀਂ ਹੈਗਾ। ਅੰਦੋਲਨ ਅਸੀਂ ਜਾਰੀ ਰੱਖਾਂਗੇ, ਉਹਦਾ ਰੂਪ ਕੀ ਹੋਊਗਾ ਦੱਸਾਂਗੇ ਆਉਣ ਵਾਲੇ ਸਮੇਂ। ਹਾਂ, ਕਰਨੀ ਮੋੜੀ ਕੋ ਕਰ ਲਾਂਗੇ। ਪ੍ਰਧਾਨ ਜੀ ਆ ਜਾ, ਆ ਵੀ ਕਰ, ਆ ਜਾ, ਤੂੰ ਹੀ ਆ ਜਾ, ਉਹਨੂੰ ਕਰ। ਹਾਂ, ਬੋਲ।
सभी पत्रकार साथियों का बहुत बहुत धन्यवाद।
ਸਰ ਜੀ, 9 ਦਿਨ ਬਾਅਦ ਪ੍ਰੈਸ ਮੀਟਿੰਗ ਕਰਨ ਲੱਗਿਆ, ਕੀ ਕਹਿਣਾ ਸਰ?
हाँ जी,
ਮੈਂ 9 ਦਿਨ ਬਾਅਦ ਪ੍ਰੈਸ ਮੀਟਿੰਗ ਕਰਨ ਲੱਗਿਆ, ਕੀ ਕਹਿਣਾ ਸਰ?
कहना तो यही चाहेंगे कि जो सरकार ने 19 तारीख को तशद्दुद किया है, मीटिंग भी दी, वहाँ सेंटर के साथ मीटिंग चल रही थी और मीटिंग के अंदर ही इन्होंने अपनी जो गतिविधियां की हैं और मीटिंग के अंदर खुड्डियां साहब और कटारू चक जी ने वादा भी किया भी ऐसी कोई बात नहीं है, किसानों के खिलाफ कोई भी ऐसा मोर्चा नहीं खोला जाएगा। और जो इनकी मनसा थी ये साफ हो गई है कि जो सरकार है यहाँ पर वो बीजेपी की सरकार है और अमित शाह जी के कहने के ऊपर इस आंदोलन को इन्होंने खुर्द बुर्द किया है। लेकिन हम सेंटर की सरकार को भी और पंजाब सरकार को भी बताना चाहते हैं, हमने अपने एमएसपी गारंटी कानून बनवाने के लिए हर तरह का आंदोलन करेंगे, संघर्ष करेंगे। जब तक हमारे हक के कानून नहीं बन जाते हम अपने संघर्ष को तब तक जारी रखेंगे। ऐसा आज यहाँ से उठाकर शंभू से और खनौरी से ये सरकारें सोचेंगी किसानों की जो मांगे हैं या किसानों का आंदोलन है वो दबा लिया गया है, ऐसा नहीं है। हम दोबारा फिर से अपना जो आंदोलन है उसको मजबूत करेंगे और अपना दिल्ली जाएं, जो भी करें, अपने आंदोलन को सुचारू रूप से चलाएंगे। और यहाँ के जो प्रशासन ने हमारे लीडर साहबानों के साथ लाठीचार्ज किया है, उनके साथ धक्काशाही की है और यहाँ से जो सामान वो खुर्द बुर्द किया है। यहाँ पर जो लोगों ने इनका आंदोलन में साथ दिया उनको इन्होंने गिफ्ट के रूप में ट्रैली और सामान दिया है। और शर्म की बात है, पुलिस अधिकारियों के नाम भी हैं जो सिलेंडर वगैरह भी उठाकर ले गए हैं। हर चीज का हिसाब सरकार को देना होगा। जो सारी चीज एसपी डीआईजी साहब कहते थे कि सारे का सारा कैमरे की निगरानी के अंदर है, कैमरे की निगरानी में हम इसको धरने को साइड में करेंगे। लेकिन वो कैमरा कहाँ है जिस कैमरे के अंदर सैकड़ों ट्रैलियां चोरी हुई और उन लोगों ने धक्काशाही की, किसानों के साथ मारपीट की और इतना सामान, खाने पीने तक के सामान की भी चोरी, फ्रिज, टेलीविजन और एसी वगैरह भी। सरकार और प्रशासन और सरकार के नुमाइंदे जो सरकार की वाहवाही लूटते हैं गांवों के अंदर, उन लोगों ने मिलकर जो किसानों के साथ, किसानी के साथ धोखा किया है, उनको पंजाब और पूरे देश के लोग कभी भी माफ नहीं करेंगे। सरकार से हर एक चीज का हिसाब लिया जाएगा।
ਗੁਰਧਿਆਨ ਗੱਲ ਕਰਨ ਦਾ
और आगे की बात गुरधयान सिंह जी रखें।
ਪੱਤਰਕਾਰ ਸਾਥੀਆਂ ਦੇ ਮਾਧਿਅਮ ਰਾਹੀਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਜਿਹੜੀ ਆਪ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨ ਮਜ਼ਦੂਰਾਂ ਨਾਲ ਧੋਖਾ ਕਰਿਆ ਆ, ਮਜ਼ਦੂਰਾਂ ਨਾਲ ਜਿਹੜੇ ਪੂਰਾ ਤਸ਼ੱਦਦ ਕਰਿਆ ਜਾਂ ਸਾਡੀਆਂ ਬੀਬੀਆਂ ਭੈਣਾਂ ਨਾਲ ਤਸ਼ੱਦਦ ਕਰਿਆ ਬਿਨਾਂ ਕਿਸੇ ਕਾਰਨ ਤੇ, ਸੈਂਟਰ ਸਰਕਾਰ ਨਾਲ ਰਲ ਕੇ ਜਿੰਨੀ ਵੀ ਵਾਅਦਾ ਖਿਲਾਫੀ ਕਰੀ ਆ, ਉਹਦੇ ਵਿਰੁੱਧ 31 ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਪ ਦੇ ਐਮਐਲਏ ਐਮਪੀ ਨੇ, ਉਹਨਾਂ ਦਾ ਘਰਾਂ ਦਾ ਘਿਰਾਓ ਕਰਨਾ। ਸਾਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ 31 ਮਾਰਚ ਨੂੰ ਵੱਡੀ ਗਿਣਤੀ ਵਿੱਚ ਆਪ ਦੇ ਜਿੰਨੇ ਵੀ ਐਮਐਲਏ ਐਮਪੀ ਨੇ ਆਪਦੇ ਹਲਕੇ ਵਿੱਚ ਪੈਂਦੇ ਨੇ, ਸਾਰਿਆਂ ਦਾ ਘਿਰਾਓ ਵੱਧ ਤੋਂ ਵੱਧ ਕੀਤਾ ਜਾਵੇ।
ਮੰਤਰੀਆਂ ਦਾ ਕਲੀਅਰ ਕਰਦੇ ਥੋੜਾ ਜਿਹਾ, ਮੰਤਰੀਆਂ ਦਾ।
ਹਾਂਜੀ, ਇੱਕ ਤਾਂ ਇਹ ਆ ਵੀ ਜਿਹੜੀਆਂ 12 ਮੰਗਾਂ ਸਾਡੀਆਂ ਜਿਉਂ ਦੀਆਂ ਤਿਉਂ ਸਟੈਂਡ ਆ। ਦੂਜੀ ਗੱਲ ਵੀ ਜਦੋਂ 19 ਤਰੀਕ ਨੂੰ ਸਾਡੀ ਲੀਡਰਸ਼ਿਪ ਫੜ ਕੇ ਤੇ ਸਾਡੇ ਦੋਵੇਂ ਕੈਂਪ ਉਜਾੜੇ ਗਏ ਆ, ਬਹੁਤ ਵੱਡਾ ਤਸ਼ੱਦਦ ਕੀਤਾ ਵਾ, ਉਹਦੇ ਤੇ ਜਿਹੜਾ ਪੱਤਰਕਾਰ ਭਾਈਚਾਰੇ ਨੇ ਸਾਥ ਦਿੱਤਾ ਵਾ, ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਆ। ਔਰ ਜਿਵੇਂ ਲੋਕ ਇੰਨੀ ਦਹਿਸ਼ਤ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਆ, ਜਿਵੇਂ ਅੱਜ ਵੀ ਡੀਸੀ ਦਫ਼ਤਰਾਂ ਦੇ ਬਹੁਤ ਵੱਡੇ ਧਰਨੇ ਲੱਗੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਕਦੀ ਵੀ ਦਹਿਸ਼ਤ ਦੇ ਵਿੱਚ ਨਹੀਂ ਆਉਣਗੇ। ਪੰਜਾਬ ਦੇ ਲੋਕ ਨੇ, ਦੇਸ਼ ਦੇ ਲੋਕ ਨੇ। ਔਰ ਜਿਹੜੀਆਂ 12 ਮੰਗਾਂ ਉਹ ਸਾਡੀਆਂ ਸਟੈਂਡ ਕਰਦੀਆਂ ਵਾ। 31 ਤਰੀਕ ਨੂੰ ਮੰਤਰੀਆਂ ਦੇ ਘਰਾਂ ਤੇ ਇੱਕ ਦਿਨਾਂ ਧਰਨਿਆਂ ਦਾ ਐਲਾਨ ਆ ਜੀ। ਉਹਦੇ ਵਿੱਚ ਆਗੂਆਂ ਦੀ ਰਿਹਾਈ ਹੋ ਗਈ। ਅਜੇ ਸਾਡਾ ਗਰਲਾਲ ਘਨੌਰ ਵਾਲਾ ਕੇਸ ਉੱਦਾਂ ਪਿਆ ਵਾ ਵੀ ਜੋ ਉਹਨੇ ਕਰਵਾਇਆ ਵਾ ਉਹਦੀ ਐਮਐਲਏਸ਼ਿਪ ਜਿਹੜੀ ਉਹ ਰੱਦ ਹੋਵੇ, ਔਰ ਜਿਹੜੇ ਅਫਸਰਾਂ ਨੇ ਤਸ਼ੱਦਦ ਕੀਤਾ ਵਾ ਉਹਨਾਂ ਅਫਸਰਾਂ ਤੇ ਬਣਦੀ ਕਾਰਵਾਈ ਤੇ ਪਰਚੇ ਹੋਣ, ਸਾਜ਼ਿਸ਼ਕਰਤਾ ਤੇ ਪਰਚਾ ਹੋਵੇ, ਪੂਰੇ ਸਮਾਨ ਦੀ ਭਰਪਾਈ ਉਹ ਪੰਜਾਬ ਸਰਕਾਰ ਕਰੇ ਜਾਂ ਕੇਂਦਰ ਤੋਂ ਕਰਵਾਵੇ, ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਸੋ ਮੰਤਰੀਆਂ ਦੇ ਘਰਾਂ ਦੇ ਧਰਨੇ ਜਿਹੜੇ ਆ ਉਹ 31 ਤਰੀਕ ਨੂੰ ਲੱਗਣਗੇ।
ਹਾਂਜੀ, ਠੀਕ ਹੈ, ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ।